ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਸ੍ਰੀ ਬਾਬਾ ਬਕਾਲਾ ਸਾਹਿਬ ਜੀ ਤੋਂ ਇੱਕ ਮਹਾਨ ਨਗਰ ਕੀਰਤਨ ਸਜਾਇਆ ਗਿਆ। ਨਗਰ ਕੀਰਤਨ ਦੀ ਅਗਵਾਈ ਗੁਰੂ ਬਾਣੇ ਵਿੱਚ ਸੁਸ਼ੋਭਿਤ ਪੰਜ ਪਿਆਰੇ ਕਰ ਰਹੇ ਸਨ। ਬੀਤੀ ਰਾਤ ਗੁਰਦੁਆਰਾ ਸ੍ਰੀ ਦਮਦਮਾ ਸਾਹਿਬ, ਸ੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਨਗਰ ਕੀਰਤਨ ਦਾ ਪੜਾਅ ਹੋਇਆ। ਅੱਜ ਸਵੇਰੇ ਅਗਲੇ ਪੜਾਅ ਲਈ ਨਗਰ ਕੀਰਤਨ ਰਵਾਨਾ ਹੋਇਆ। ਪ੍ਰੈਸ ਨਾਲ ਗੱਲਬਾਤ ਕਰਦਿਆਂ ਸਿੰਘ ਸਾਹਿਬ ਜਥੇਦਾਰ ਭਾਈ ਜਸਬੀਰ ਸਿੰਘ ਰੋਡੇ ਨੇ ਕਿਹਾ ਕਿ ਸੰਗਤਾਂ ਨੂੰ ਘਰ ਘਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਸ਼ਤਾਬਦੀ ਮਨਾਉਣੀ ਚਾਹੀਦੀ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਪੱਤਰਕਾਰ ਰੋਹਿਤ ਕੁਮਾਰ ਡੋਗਰਾ ਦੀ ਇਹ ਖਾਸ ਰਿਪੋਰਟ।
ਬੋਲੇ ਸੋ ਨਿਹਾਲ। ਵਾਹਿਗੁਰੂ। ਖੁਸ਼ੀਆਂ ਦੇ ਜਾਵੇ, ਨਿਹਾਲ ਹੋ ਜਾਵੇ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜਾਵੇ, ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਮਨ ਨੂੰ ਭਾਵੇ।
ਗੁਰਦੁਆਰੇ ਅਕਾਲ, ਚਿੱਟਿਆਂ ਬਾਜਾਂ ਵਾਲੇ ਸਤਿਗੁਰੂ ਰੱਖ ਦੇ ਗੁਰਬਾਣੇ ਦੀ ਲਾਜ। ਜਿੱਤੇ ਗੁਰੂ ਤੇਗ ਸਿੰਘ ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੇ ਸਤਿ ਸ੍ਰੀ ਅਕਾਲ। ਮਾਲਕ ਸਤਿਗੁਰੂ, ਫੌਜਾਂ ਤਿਆਰ ਬਰ ਤਿਆਰ। ਸਭੀ ਸੱਚੇ ਪਾਤਸ਼ਾਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਅਰਧ ਸ਼ਤਾਬਦੀ, 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖ ਕੇ ਪੰਜਾਬ ਦੇ ਵਿੱਚ 40 ਨਗਰ ਕੀਰਤਨ ਉਲੀਕੇ ਗਏ ਆ, ਜਿਹੜੇ ਸਾਰੇ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ ਹੋਣੇ ਆ। ਸੋ ਕੱਲ੍ਹ ਤੋਂ ਲੈ ਕੇ ਮਾਝੇ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਸਥਾਨ, ਜਿੱਥੇ ਸਤਿਗੁਰੂ ਪਾਤਸ਼ਾਹ ਜੀ 26 ਸਾਲ 9 ਮਹੀਨੇ ਤੇ 13 ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੇ ਬੰਦਗੀ ਕੀਤੀ। ਬਾਬਾ ਬਕਾਲਾ ਸਾਹਿਬ ਤੋਂ ਚੱਲੇ ਸੀ। ਉੱਥੋਂ ਚੱਲ ਕੇ ਇਸ ਪਾਵਨ ਸਥਾਨ ਤੇ ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਥਾਨ ਦਮਦਮਾ ਸਾਹਿਬ ਵਿਖੇ ਹਰਗੋਬਿੰਦਪੁਰ ਵਿਖੇ ਪਹੁੰਚੇ ਆ। ਇੱਥੇ ਰਾਤ ਪੜਾਅ ਕੀਤਾ ਸੀ। ਅੱਜ 17ਵਾਂ ਨਗਰ ਕੀਰਤਨ ਹੈ, ਪਹਿਲਾਂ 16 ਹੋ ਚੁੱਕੇ ਆ। ਅੱਜ 17ਵਾਂ ਨਗਰ ਕੀਰਤਨ ਇੱਥੋਂ ਆਰੰਭ ਹੋਵੇਗਾ। ਇਸੇ ਤਰ੍ਹਾਂ 40 ਨਗਰ ਕੀਰਤਨ ਕੀਤੇ ਜਾਣੇ ਆ। ਇਹਦੇ ਵਿੱਚ ਨਿਰੋਲ ਧਰਮ ਦਾ ਪ੍ਰਚਾਰ, ਕਿਉਂਕਿ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਹੁਤ ਹੀ ਵੱਡੀ ਕੁਰਬਾਨੀ ਹੈ ਤੇ ਉਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਇਤਿਹਾਸ ਨੂੰ, ਉਹਨਾਂ ਦੀ ਕੁਰਬਾਨੀ ਨੂੰ ਸਿੱਖਾਂ ਦੇ ਪਿੰਡ ਪਿੰਡ, ਘਰ ਘਰ ਦੇ ਵਿੱਚ ਮਨਾਈ ਜਾਵੇ, ਉੱਥੋਂ ਤੱਕ ਇਹ ਪਹੁੰਚ ਹੋਵੇ ਕਿ ਅਸੀਂ ਸ਼ਤਾਬਦੀ ਕਿਵੇਂ ਮਨਾਉਣੀ ਹੈ। ਕੋਈ ਅਰਦਾਸ ਕਰੇ, ਕੋਈ ਚੌਪਈ ਦਾ ਪਾਠ ਕਰੇ, ਕੋਈ ਜਪਜੀ ਸਾਹਿਬ ਜੀ ਦਾ ਪਾਠ ਕਰੇ, ਕੋਈ ਸੁਖਮਨੀ ਸਾਹਿਬ ਦਾ ਕਰੇ, ਕੋਈ ਨਾ ਕੋਈ ਜ਼ੋਰ ਉਦਮ ਉਪਰਾਲਾ ਕਰਕੇ ਗੁਰੂ ਕੇ ਸਿੱਖਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਕਿ ਮਹਾਰਾਜ, ਤੁਸੀਂ ਹਿੰਦੂ ਧਰਮ ਬਚਾਇਆ, ਕਿਰਪਾ ਕਰਕੇ ਸਾਨੂੰ ਸਿੱਖਾਂ ਦੇ ਉੱਪਰ ਵੀ ਮਿਹਰ ਕਰੋ, ਸਾਡੇ ਮਨ ਵਿੱਚ ਵੀ ਸਿੱਖੀ ਧਰਮ ਪ੍ਰਫੁੱਲਤ ਹੋਵੇ, ਪਰਪੱਕ ਹੋਵੇ, ਅਸੀਂ ਰਹਿਤ ਬਹਿਤ ਤਿਆਰ ਬਰ ਤਿਆਰ ਹੋਈਏ, ਬਾਣੀ ਨਾਲ ਜੁੜੀਏ। ਇਹ ਇੱਕ ਵਿਸ਼ਾ ਲੈ ਕੇ ਸਾਰੇ ਪੰਜਾਬ ਵਿੱਚ ਵਿਚਰਨ ਦਾ ਸਾਰਾ ਪ੍ਰੋਗਰਾਮ ਲਿਖਿਆ ਗਿਆ ਹੈ, ਜਿਹਦੇ ਤਹਿਤ ਅਰਦਾਸ ਹੋ ਚੁੱਕੀ ਹੈ। ਹੁਣ ਪੰਜ ਪਿਆਰੇ ਤਿਆਰ ਬਰ ਤਿਆਰ ਹੋ ਕੇ ਗੱਡੀਆਂ 'ਚ ਸਵਾਰ ਹੋ ਚੁੱਕੇ ਹੈ ਤੇ ਅੱਜ 17ਵਾਂ ਨਗਰ ਕੀਰਤਨ ਪਿੰਡਾਂ ਨੂੰ ਰਵਾਨਾ ਹੋ ਰਿਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਆ ਕਰੋ ਕਿ ਪੰਥ ਦੇ ਅੰਦਰ ਏਕਤਾ ਹੋਵੇ, ਪੰਥ ਚੜ੍ਹਦੀ ਕਲਾ 'ਚ ਰਵੇ। ਸੱਚੇ ਪਾਤਸ਼ਾਹ ਉਹ ਜਾਣੀ ਜਾਣਦੇ, ਕਹਿੰਦੇ ਜ਼ਰੂਰ ਉਹਨਾਂ ਤੇ ਕਿਰਪਾ। ਸਾਡੇ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਧੀਆਂ ਪੁੱਤ ਵਾਰ ਕੇ ਤੇ ਆ ਦੇਤੀ। ਕਹਿੰਦੇ ਕੋਈ ਵੀ ਕਿਸੇ ਧਰਮ ਦਾ ਆਵੇ, ਕਹਿੰਦੇ ਸਾਬਤ ਸੂਰਤ ਹੋਵੇ, ਮਰਯਾਦਾ ਬਾਰੇ ਦੱਸ ਕੇ ਉਹਨੂੰ ਗੁਰੂ ਵਾਲਾ ਬਣਾਉਣਾ, ਬਾਣੀ ਨਾਲ ਜੋੜਨਾ, ਇਹ ਗੁਰੂ ਸਾਹਿਬ ਦੀ ਕਿਰਪਾ ਹੈ। ਸੋ 350 ਸਾਲਾ ਸ਼ਹੀਦੀ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਦੀਆਂ ਮਹਾਨ ਕੁਰਬਾਨੀਆਂ ਨੂੰ ਯਾਦ ਕਰਦਿਆਂ ਹੋਇਆਂ ਇਹ ਮਹਾਨ ਨਗਰ ਕੀਰਤਨ ਦਾ ਦਰਸ਼ਨ, ਇਹ ਜੋ ਕੁਝ ਦਿੱਤਾ, ਅੱਜ ਆਪਾਂ ਸਾਰੇ ਸਿੱਖ ਦੋ ਵਕਤ ਅਰਦਾਸ ਕਰਦੇ ਆਂ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਏ। ਸੋ ਸਾਰੀਆਂ ਥਾਵਾਂ ਤੇ ਗੁਰੂ ਸਾਹਿਬ ਆਪ ਹਾਜ਼ਰ ਨਾਜ਼ਰ ਹੋ ਕੇ ਸਹਾਈ ਹੁੰਦੇ ਆ। ਆਪਾਂ ਨੂੰ ਵੀ ਪਤਾ ਲਾਉਣ ਵਾਸਤੇ ਕਿੱਦਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਇਸ ਕਰਕੇ ਸਾਨੂੰ ਵੀ ਇਹ ਸੱਚੇ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਨੂੰ ਆਪ ਗੁਰੂ ਸਾਹਿਬ ਜੀ ਨੇ 5 ਪੈਸੇ ਨਾਰੀਅਲ ਰੱਖ ਕੇ ਮੱਥਾ ਟੇਕਿਆ ਗੁਰੂ ਗ੍ਰੰਥ ਸਾਹਿਬ ਨੂੰ, ਤੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ